ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੋਏ ਨੇ ਇੰਡੀਆ ਔਰ ਪਾਕਿਸਤਾਨ ਦੀ ਜਿਹੜੀ ਤਸਲ ਹੋਈ ਹੈ ਕਸ਼ਮੀਰ ਤੋਂ ਨੂੰ ਲੈ ਕੇ ਪਹਿਲਗਾਮ ਅਟੈਕ ਨੂੰ ਮੈਂ ਪਹਿਲਾਂ ਸਭ ਤੋਂ ਤਾਂ ਇਹੀ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ ਮੇਰੀਆਂ ਅਰਦਾਸਾਂ ਨੇ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਦੇਸ਼ ਵਾਸਤੇ ਆਪਣੇ ਸੂਬੇ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਵਾਸਤੇ ਕਿਉਂਕਿ ਜਦੋਂ ਵੀ ਕਿਤੇ ਜੰਗ ਦੇ ਮਾਹੌਲ ਬਣਦਾ ਅੱਜ ਦਾ ਨਹੀਂ ਸਦੀਆਂ ਪੁਰਾਣਾ ਜਦੋਂ ਬਾਹਰੋਂ ਵੀ ਹਮਲਾਵਰ ਆਉਂਦੇ ਸੀਗੇ ਤੇ ਬਾਅਦ ਵਿੱਚ ਜੋ ਕੁਝ ਆਪਣੇ ਹੋਇਆ ਪਾਕਿਸਤਾਨ ਨਾਲ ਤਿੰਨ ਜੰਗਾਂ ਤਕਰੀਬਨ ਚੀਨ ਔਰ ਪਾਕਿਸਤਾਨ ਨਾਲ ਹੋਈਆਂ ਉਹਦੇ ਪੰਜਾਬ ਨੂੰ ਕਾਫੀ ਖਮਿਆਜ਼ਾ ਪੁੱਗਦਣਾ ਪਿਆ ਪਾਰਟਿਸ਼ਨ ਵੇਲੇ ਵੀ ਸਾਨੂੰ ਸਭ ਤੋਂ ਜ਼ਿਆਦਾ ਅਗਰ ਕੋਈ ਨੁਕਸਾਨ ਹੋਇਆ ਤਾਂ ਉਹ ਲੈਨਦੇ ਤੇ ਚੜਦੇ ਪੰਜਾਬ ਦੇ ਲੋਕਾਂ ਨੂੰ ਹੋਇਆ ਇਸ ਲਈ ਅੱਜ ਵੀ ਆਪਾਂ ਬਿਲਕੁਲ ਵੀ ਆਰ ਇਨ ਦਾ ਸੈਂਟਰ ਆਫ ਦਾ ਗ੍ਰੇਵ ਸਿਚੁਏਸ਼ਨ ਤੋਂ ਹੁਣ ਕਹਾਣੀ ਇਹ ਆ ਕਿ ਪਹਿਲਗਾਮ ਦਾ ਜਿਹੜਾ ਅਟੈਕ ਹੋਇਆ ਬਹੁਤ ਮਾੜੀ ਗੱਲ ਹੋਈ ਪਰ ਮੈਂ ਇਹ ਸਮਝਦਾ ਵਾਂ ਕਿ ਯੁੱਧ ਦਾ ਕੋਈ ਹੱਲ ਹੈ ਹੀ ਨਹੀਂ ਕਿਸੇ ਚੀਜ਼ ਦਾ ਆਪਣੇ ਸਾਹਮਣੇ ਹੁਣੇ ਤਾਜ਼ਾ ਵਿਸ਼ਵ ਦੇ ਵਿੱਚ ਦੋ ਵੱਡੇ ਯੁੱਧ ਚੱਲ ਵੀ ਰਹੇ ਨੇ ਤੇ ਕੁਝ ਬਰਾਮ ਵੀ ਹੈ ਯੂਕਰੇਨ ਔਰ ਰਸ਼ੀਆ ਦਾ ਤੁਸੀਂ ਦੇਖਿਆ ਕਿ ਕਿਵੇਂ ਮਾਸ ਡਿਸਟਰਕਸ਼ਨ ਮਤਲਬ ਬਹੁਤ ਵੱਡੇ ਪੱਦਰ ਦੇ ਉੱਤੇ ਨੁਕਸਾਨ ਹੋਇਆ ਉਧਰਲੇ ਪਾਸੇ ਇਜ਼ਰਾਈਲ ਤੇ ਹਮਸ ਦਾ ਵੀ ਆਪਸ ਬਹੁਤ ਲੰਬਾ ਝਗੜਾ ਚੱਲਿਆ ਤੇ ਬਹੁਤ ਕਤਲੋਗਾਰਤ ਹੋਈ ਬੱਚੇ ਔਰਤਾਂ ਸ਼ਿਕਾਰ ਪਾਵਾ ਜਿੰਨਾ ਮਰਜ਼ੀ ਕਹੀ ਜਾਈਏ ਕਿ ਅਸੀਂ ਸਿਵਿਲIANS ਨੂੰ ਬਚਾਵਾਂਗੇ ਸਿਵਿਲਨ ਏਰੀਆਜ਼ ਅਟੈਕ ਨਹੀਂ ਕਰਾਂਗੇ ਪਰ ਨਹੀਂ ਜਦੋਂ ਗੱਲ ਕੋ ਵੱਧਦੀ ਆ ਤਾਂ ਫਿਰ ਅੰਨੇ ਵਾਈ ਕੰਮ ਚੱਲਦਾ ਕਾਰਪਟ ਬੌਮਬਿੰਗ ਹੁੰਦੀ ਆ ਬਹੁਤ ਭਾਰੇ ਨੁਕਸਾਨ ਹੁੰਦਾ ਹਲੇ ਤੱਕ ਪੰਜਾਬ ਔਰ ਇੰਡੀਆ ਪਾਕਿਸਤਾਨ ਦੀ ਜਿਹੜੀ ਟੈਂਸ਼ਨ ਹੈਗੀ ਆ ਇਹ ਅੰਡਰ ਕੰਟਰੋਲ ਆ ਠੀਕ ਹੈ ਇਕਾ ਦੁਕਾਤ ਕੁਝ ਡਰੋਨਸ ਨਜ਼ਰ ਆ ਰਹੇ ਨੇ ਗਿਰ ਰਹੇ ਨੇ ਕੁਝ ਆਪਣੇ ਵੀ ਉਧਰ ਚਲਦੇ ਹੋਣਗੇ ਥੋੜਾ ਜਿਹਾ ਇੱਥੇ ਇਹ ਗੱਲ ਹੈ ਕਿ ਸਾਡਾ ਜਿਹੜਾ ਦੋਨਾਂ ਦੇਸ਼ਾਂ ਦਾ ਮੀਡੀਆ ਜਿਹੜਾ ਬਹੁਤ ਵਧਾਚੜਾ ਕੇ ਬਹੁਤ ਇੱਕ ਸੈਂਸੇਸ਼ਨਲ ਸਿਚੁਏਸ਼ਨ ਪੈਦਾ ਕਰ ਰਹੇ ਨੇ ਜਾਂ ਤਾਂ ਉਹਨਾਂ ਨੇ ਆਪਣੀ ਟੀਆਰਪੀਜ਼ ਵਧਾਉਣੀਆਂ ਹੁੰਦੀਆਂ ਜਾਂ ਕੁਝ ਹੋ ਸਕਦਾ ਪਿੱਛੋਂ ਹਦਾਇਤਾ ਹੋਣ ਕਿ ਤੁਸੀਂ ਜਰਾ ਲੋਕਾਂ ਦੇ ਵਿੱਚ ਭੈਅ ਪੈਦਾ ਕਰੋ ਆਪਾਂ ਨੂੰ ਸਭ ਨੂੰ ਜੋ ਇਨਸਟਰਕਸ਼ਨਾਂ ਹੁੰਦੀਆਂ ਆਪਾਂ ਸਾਰੇ ਫੋਲੋ ਕਰ ਰਹੇ ਹਾਂ ਬਲੈਕਆਊਟ ਕਹਿੰਦੇ ਨੇ ਬਲੈਕਆਊਟ ਕਰਦੀ ਦਾਵਾ ਹਾਲਾਂਕਿ ਬਲੈਕਆਊਟ ਕੋਈ ਅੱਜ ਦੇ ਯੁੱਗ ਵਿੱਚ ਬਹੁਤ ਪੁਰਾਣਾ 50 ਸਾਲ ਪੁਰਾਣੀ ਟੈਕਨੀਕ ਹੈ ਹੁਣ ਜਦੋਂ ਕੋਈ ਜਹਾਜ਼ਾ ਨੇ ਆ ਕੋਈ ਅਟੈਕ ਕਰਨਾ ਉਹ ਉਹਨੇ ਨਿਹਰਾ ਦੇਖ ਕੇ ਆ ਲਾਈਟ ਦੇਖ ਕੇ ਨਹੀਂ ਕਰਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਅੱਜ ਦਾ ਯੋਗ ਹੈ ਉਹ ਬਹੁਤ ਹਾਈ ਟੈਕਨੋਲੋਜੀ ਹੈ ਸਾਰੀ ਕੋਆਰਡੀਨੇਟਸ ਜਿਹੜੇ ਨੇ ਉਹ ਦੋਨਾਂ ਦੇਸ਼ਾਂ ਦੇ ਕੋਲ ਜਿਹੜੇ ਮੇਜਰ ਇੰਪੋਰਟੈਂਟ ਵਾਈਟਲ ਇੰਸਟਾਲੇਸ਼ਨਸ ਕਹਿ ਲਓ ਜਾਂ ਕੋਈ ਜਿਹੜੀਆਂ ਜਗਾਵਾਂ ਨੇ 에어ਪੋਰਟਸ ਨੇ ਡੈਮਸ ਨੇ ਆਮੀ ਇੰਸਟਾਲੇਸ਼ਨਸ ਨੇ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਉਹਨਾਂ ਦੇ ਕੋਲ ਆਲਰੇਡੀ ਸਾਰੀ ਇਨਫੋਰਮੇਸ਼ਨ ਹੁੰਦੀ ਆ ਜਦੋਂ ਆਪਾਂ ਕਹਿੰਦੇ ਕਿ ਜੀ 450 ਕਿਲੋਮੀਟਰ ਰੇਂਜ ਦੀ ਮਿਜ਼ਾਈਲਜ਼ ਆਪਸ ਵਿੱਚ ਦੋਨਾਂ ਦੇਸ਼ਾਂ ਕੋਲ ਤਾਂ ਹੁਣ ਮਿਜ਼ਾਈਲ ਨੂੰ ਅੰਨੇ ਬਾਦ ਸੁਟਣਗੇ ਸੁਟਣਗੇ ਉਹ ਤਾਂ ਬਿਲਕੁਲ ਟਾਰਗੇਟਡ ਨਿਸ਼ਾਨੇ ਤੇ ਜਾ ਕੇ ਉਹ ਮਿਜ਼ਾਈਲ ਜਿਹੜੀ ਹਿਟ ਕਰਦੀ ਆ ਜਾਂ ਜਿਹੜੀ ਵੀ ਬੌਮਬਿੰਗ ਹੁੰਦੀ ਆ ਜੋ ਕੁਝ ਵੀ ਤਾਂ ਆਸਤਾ ਹੀ ਕਰਦੇ ਆ ਕਿ ਇਸ ਤੋਂ ਅੱਗੇ ਸਿਚੁਏਸ਼ਨ ਐਸਕੇਲੇਟ ਨਹੀਂ ਹੋਵੇਗੀ ਕਿਉਂਕਿ ਵਾਰ ਇਜ਼ ਨੋ ਸੋਲਿਊਸ਼ਨ ਕਸ਼ਮੀਰ ਦੇ ਇਸ ਇਸ਼ੂ ਤੇ 70 ਸਾਲ ਹੋ ਗਏ ਸਾਨੂੰ ਲੜਦਿਆਂ ਨੂੰ ਔਰ ਇਹਦਾ ਕੋਈ ਹੱਲ ਨਹੀਂ ਲੱਭ ਸਕਿਆ ਅਲਟੀਮੇਟਲੀ ਜਦਨ ਵੀ ਕਿਤੇ ਫੈਸਲਾ ਹੋਵੇਗਾ politcal resolution ਡਾਇਲੌਗ ਦੇ ਜ਼ਰੀਏ ਗੱਲਬਾਤ ਦੇ ਜ਼ਰੀਏ ਹੀ ਨਿਕਲ ਕੇ ਆਵੇਗਾ ਇਸ ਤੋਂ ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਅ ਅੱਜ ਕੀ ਹੋ ਰਿਹਾ ਕਿ ਜਿਹੜੇ ਤਾਂ ਪੰਜਾਬ ਦੇ ਬਾਰਡਰਸ ਦੇ ਉੱਤੇ ਲੋਕ ਬੈਠੇ ਨੇ ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਫਿਰੋਜ਼ਪੁਰ ਫਾਜ਼ਿਲਕਾ ਆਪਣੇ ਜਿਹੜੇ ਲੋਕ origignal ਨੇ ਉਹ ਬਾਰਡਰਾਂ ਦੇ ਆਪਣੇ ਪਿੰਡਾਂ ਨੂੰ ਛੱਡ ਕੇ ਕਿਤੇ ਗਿਆ ਕੋਈ ਉੱਥੇ ਟਿਕੇ ਹੋਏ ਨੇ ਔਰ ਉਹਨਾਂ ਨੇ ਪਹਿਲਾਂ ਵੀ ਸਾਰੇ ਹਾਲਾਤ ਢੰਡਾਏ ਨੇ ਨੁਕਸਾਨ ਵੀ ਬਹੁਤ ਉਠਾਇਆ ਪਰ ਟਿੱਕੇ ਉੱਥੇ ਹੋਏ ਨੇ ਤੇ ਜਿਹੜੀ ਮੈਂ ਗੱਲ ਉਠਾ ਰਿਹਾ ਕਿ ਬਾਹਰੋਂ ਲੋਕ ਜਿਹੜੇ ਆਉਂਦੇ ਨੇ ਉਹ ਸਾਡੇ ਤੇ ਕਦੀ ਹੋਈ ਨਹੀਂ ਸਕਦੇ ਗੈਰ ਪੰਜਾਬੀ ਕਮਾਉਣ ਲਈ ਪੈਸੀ ਆਉਣ ਮਿਹਨਤ ਕਰਨ ਨੂੰ ਸਾਨੂੰ ਕੋਈ ਇਤਰਾਜ਼ ਨਹੀਂ ਕਰ ਹੁਣ ਕੀ ਹੋ ਰਿਹਾ ਕਿ ਹੁਣ ਮੜੀ ਜੀ ਅਲਰਟ ਹੋਇਆ ਤੇ ਰੇਲਵੇ ਸਟੇਸ਼ਨਾਂ ਤੇ ਧੜਾ ਧੜ ਜਾਮ ਲੱਗੇ ਹੋਏ ਨੇ ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਕਿ ਜਲਦੀ ਨਾਲ ਅਸੀਂ ਆਪਣੇ ਸੂਬਿਆਂ ਵਿੱਚ ਵਾਪਸ ਚੱਲ ਜਾਈਏ ਚਲੋ ਜਾਣਾ ਵੀ ਚਾਹੀਦਾ ਆਪਣੇ ਪਰਿਵਾਰਾਂ ਦੇ ਕੋਲ ਆਪਣੇ ਬੱਚਿਆਂ ਦੇ ਕੋਲ ਲੇਕਿਨ ਇਸ ਮੌਜੂਦਾ ਸਰਕਾਰ ਨੂੰ ਆਪਣੇ ਪੰਜਾਬ ਸਰਕਾਰ ਨੂੰ ਕਹਿਣਾ ਇਹ ਆਪਣੇ ਇਮਤਿਹਾਨ ਦੀ ਘੜੀ ਆ ਤੁਹਾਡੇ ਨਾਲ ਕੌਣ ਖੜ ਰਿਹਾ ਆਪਣੇ ਲੋਕ ਖੜ ਰਹੇ ਨੇ ਤੇ ਜਿਹੜੇ ਬਾਹਰੋਂ ਆਣ ਕੇ ਸਿਰਫ ਫਾਇਦਾ ਲੈ ਰਹੇ ਨੇ ਕਮਾਈ ਕਰਨਾ ਚਾਹੁੰਦੇ ਨੇ ਜਾਂ ਪਰਮਨੈਂਟਲੀ ਇੱਥੇ ਸੈਟਲ ਹੋਰ ਉਹ ਵੀ ਇੱਥੋਂ ਵਾਪਸ ਚਲੇ ਗਏ ਹੋਣਗੇ ਇਸ ਲਈ ਇਹ ਬੜਾ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਮੈਂ ਕੋਈ ਮਨਾਈ ਨਹੀਂ ਕਰਦਾ ਪਰ ਹਿਮਾਚਲ ਪ੍ਰਦੇਸ਼ ਗੁਜਰਾਤ ਔਰ ਉੱਤਰਾਖੰਡ ਦੀ ਤਰਜ਼ ਤੇ ਇੱਥੇ ਕਾਨੂੰਨ ਹੋਣਾ ਚਾਹੀਦਾ ਵਾ ਤੇ ਜਿਹੜਾ ਵੀ ਆਵੇ ਉਹ ਸਾਡੀਆਂ ਸ਼ਰਤਾਂ ਪੂਰੀਆਂ ਕਰਕੇ ਇੱਥੇ ਸੈਟਲ ਕਰੇ ਸਾਡਾ ਪੱਕਾ ਵਸਿੰਦਾ ਅਗਰ ਬਣਨਾ ਚਾਹੁੰਦਾ ਜ਼ਮੀਨ ਲੈਣਾ ਚਾਹੁੰਦਾ ਜਾਂ ਵੋਟਰ ਬਣਨਾ ਚਾਹੁੰਦਾ ਜਾਂ ਸਰਕਾਰੀ ਨੌਕਰੀ ਲੈਣਾ ਚਾਹੁੰਦਾ ਤੇ ਫੇਰ ਸ਼ਰਤਾਂ ਜਿਹੜੀਆਂ ਕਰਨੀਆਂ ਪੂਰੀਆਂ ਬਹੁਤ ਬਹੁਤ ਲਾਜ਼ਮੀ ਹੈ ਇੱਕ ਮੈਂ ਥੋੜੇ ਦਿਨ ਪਹਿਲਾਂ ਆਪਣੇ ਪਾਣੀ ਤੇ ਹਮਲਾ ਹੋਇਆ ਦੇਖੋ ਬੀਬੀਐਮਬੀ ਨੂੰ ਉਹ ਇੱਕ ਤਰਫਾ ਹੁਕਮ ਕਰ ਜਾਂਦੇ ਨੇ ਕਿ ਅਸੀਂ ਪਾਣੀ ਜਿਹੜਾ ਹਰਿਆਣੇ ਨੂੰ ਤੁਹਾਨੂੰ ਛੱਡਣਾ ਪਵੇਗਾ ਚਲੋ ਭਗਵੰਤ ਮਾਨ ਨੇ ਉਹ ਜਿਹੜਾ ਸੈਸ਼ਨ ਵੀ ਬੁਲਾਇਆ ਉਹਦਾ ਕੋਈ ਬਹੁਤਾ ਜ਼ਿਆਦਾ ਲਹਾ ਨਹੀਂ ਹੋਇਆ ਮੇਰੇ ਵੀਰੋ ਅਲਟੀਮੇਟਲੀ ਹਾਈ ਕੋਰਟ ਪੰਜਾਬ ਹਿਆਣਾ ਨੇ ਹੁਕਮ ਕਰ ਦਿੱਤਾ ਕਿ ਸੂਬੇ ਦੀ ਸਰਕਾਰ BBMP ਦੇ ਹੁਕਮਾਂ ਨੂੰ ਰੋਕ ਨਹੀਂ ਸਕਦੀ ਇਹਨਾਂ ਨੇ ਜਾ ਕੇ ਉੱਥੇ ਧਰਨਾ ਲਾਇਆ ਧਰਨੇ ਲਾਉਣ ਨਾਲ ਤਾਂ ਨਹੀਂ ਪਾਣੀ ਰੁਕਣਾ ਇਹਨੂੰ ਲੀਗਲ ਲੜਾਈ ਨੂੰ ਅਲਟੀਮੇਟਲੀ ਉਹਨਾਂ ਨੂੰ ਸੁਪਰੀਮ ਕੋਰਟ ਲੈ ਕੇ ਜਾਣਾ ਪਵੇਗਾ ਸ਼ਾਇਦ ਦੇਖ ਕੇ ਜਾਣਗੇ ਲੇਕਿਨ ਜਿਹੜਾ ਸੈਸ਼ਨ ਸਾਡਾ ਹੋ ਗੁਜ਼ਰਿਆ ਇੱਕ ਦਿਨ ਦਾ ਉਹਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ ਉਹਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਜਿਹੜਾ ਕਿ ਆਪਣੇ ਪੰਜਾਬ ਦੇ ਪਾਣੀਆਂ ਨੂੰ ਅਸੀਂ ਰੋਕ ਸਕੀਏ ਡੈਮ ਸੇਫਟੀ ਐਕਟ ਨੂੰ ਅਸੀਂ ਰੱਦ ਕਰ ਸਕੇ ਕਿਉਂਕਿ ਉਹ ਸੈਂਟਰਲ ਐਕਟ ਐਕ ਲੋਕ ਸਭਾ ਤੇ ਰਾਜ ਸਭਾ ਵੱਲੋਂ ਪਾਸ ਕੀਤਾ ਗਿਆ ਐਕਟ ਸੀਗਾ ਉਹਦੇ ਨਾਲ ਪਾਣੀ ਦੀ ਹਿਫਾਜ਼ਤ ਅਸੀਂ ਨਹੀਂ ਕਰ ਸਕਨੇ ਬਸ ਇਹ ਵੀ ਇੱਕ ਮਸਲਾ ਵਾ ਕਿ ਜੇ ਸਾਡੇ ਤੋਂ ਸਾਡੇ ਪਾਣੀ ਖੋਏ ਜਾ ਰਹੇ ਨੇ ਸਾਡੇ ਸਟੇਟ ਦੇ ਹਕੂਕ ਖੋਏ ਜਾ ਰਹੇ ਨੇ ਸ਼ਰਿਆਮ ਤੇ ਆਪਣੇ ਸਟੇਟ ਦੀ ਹਿਫਾਜ਼ਤ ਕਰਨ ਵਾਸਤੇ ਸਾਨੂੰ ਮੋਰੇ ਆਉਣਾ ਪੈਣਾ ਨਾ ਤਾਂ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿਲ 2023 ਦਾ ਕੁਲਤਾਰ ਸੰਧਵਾ ਦੇ ਦਫ਼ਤਰ ਮੇਜ਼ ਦੇ ਉੱਤੇ ਰੱਖ ਕੇ ਆਇਆ ਸਮਝਾ ਕੇ ਆਇਆ ਉਹਨੂੰ ਇਹ ਪਾਸ ਨਹੀਂ ਕਰ ਰਹੇ ਹੋਰ ਕੁਛ ਨਹੀਂ ਤਾਂ BBMP ਦੇ ਇਸ ਵਿੱਚ ਉਹਨਾਂ ਨੂੰ ਜਵਾਬ ਦੇਣ ਦੇ ਲਈ ਅਸੀਂ ਘੱਟੋ ਘੱਟ ਇਸ ਇਹ ਲਾਅ ਤਾਂ ਅਸੀਂ ਬਣਾ ਸਕਦੇ ਨਾ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੀ ਸਰਕਾਰੀ ਨੌਕਰੀ ਨਾ ਲਵੇ ਸਾਡੇ ਜਿਹੜੇ ਹੈਗੇ ਨੇ ਵੋਟਰ ਨਾ ਬਣ ਸਕੇ ਸਾਡੀ ਖੇਤੀਬਾੜੀ ਜ਼ਮੀਨ ਨਾ ਲਵੇ ਕਿਉਂਕਿ ਇਹ ਸਾਰੇ ਲਾਅ ਪਹਿਲਾਂ ਹਿਮਾਚਲ ਉੱਤਰਾਖੰਡ ਰਾਜਸਥਾਨ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਪੰਚ ਚੁੱਕੇ ਨੇ ਆਈ ਹੋਪ ਕਿ ਸਾਡੀ ਲੀਡਰਸ਼ਿਪ ਇਸ ਗੱਲ ਨੂੰ ਉੱਠੇ ਜਾਗੇ ਔਰ ਇਸ ਗੱਲ ਨੂੰ ਸਮਝ ਕੇ ਤੇ ਸਾਡਾ ਘੱਟੋ ਘੱਟ ਇਹ ਲਾਅ ਅੱਜ ਦੇ ਯੁੱਗ ਵਿੱਚ ਕਿਉਂਕਿ ਜਿੱਦਾਂ ਹੁਣ ਦੱਸਿਆ ਕਿ ਸਾਰੇ ਭੱਜ ਗਏ ਨੇ ਬਾਹਰਲੇ ਜਿਹੜੇ ਆਏ ਸੀ ਸਟੇਸ਼ਨਾਂ ਤੋਂ ਧੜਾ ਧੜ ਤੇ ਸਾਡੇ ਪਾਣੀਆਂ ਦੇ ਉੱਤੇ ਡਾਕਾ ਵੱਜਦਾ ਸਾਡੇ ਪਾਣੀ ਖੋਏ ਜਾ ਰਹੇ ਨੇ ਜੇ ਤੁਸੀਂ ਪਾਣੀਆਂ ਦੀ ਲੜਾਈ ਤੁਹਾਨੂੰ ਲੜਨੀ ਪੈਣੀ ਆ ਤੇ ਘੱਟੋ ਘੱਟ ਅਸੀਂ ਆਪਣਾ ਕਾਨੂੰਨ ਆਪਣਾ ਤਾਂ ਲਿਆ ਸਕਦੇ ਜਿਹਦੇ ਨਾਲ ਅਸੀਂ ਪੰਜਾਬ ਦੇ ਲੋਕਾਂ ਦੀ ਹਫਾਜ਼ਤ ਕਰ ਸਕਦੇ ਕਿਉਂਕਿ ਦੇਖੋ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਆ ਨਾ ਲੱਗ ਰਹੀ ਦੋਨੋਂ ਦੇਸ਼ ਬਹੁਤ ਗਰੀਬ ਨੇ ਪਾਕਿਸਤਾਨ ਤਾਂ ਸਾਡੇ ਤੋਂ ਵੀ ਜ਼ਿਆਦਾ ਗਰੀਬ ਹੈ 100 ਕਰੋੜ ਦੀ ਆਬਾਦੀ ਬੇਰੁਜ਼ਗਾਰੀ ਆ ਭ੍ਰਿਸ਼ਟਾਚਾਰ ਹੈ ਦੋ ਵਕਤ ਦੀ ਸਹੀ ਰੋਟੀ ਪਿੰਡਾਂ ਚ ਆਮ ਭਾਰਤ ਦੇਸ਼ ਵਿੱਚ ਨਹੀਂ ਮਿਲਦੀ ਸਾਡੇ ਬੱਚੇ ਪੰਜਾਬ ਵਰਗੇ ਵਿਕਸਿਤ ਸੂਬੇ ਦੇ ਬੱਚੇ 70 80 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ ਤੇ ਇਹਦਾ ਮਤਲਬ ਇਹ ਹੈ ਕਿ ਆਰਥਿਕ ਤੌਰ ਤੇ ਅਸੀਂ ਵੀਕ ਹੈ ਤਾਂ ਹੀ ਸਾਡੇ ਦੇਸ਼ ਤੇ ਲੋਕ ਜਾ ਰਹੇ ਨੇ ਤੇ ਇਹਨਾਂ ਹਾਲਾਤਾਂ ਵਿੱਚ ਲੜਾਈ ਨਾਲ ਤਾਂ ਅਸੀਂ ਹੋਰ ਵੀਕ ਹੋਵਾਂਗੇ ਮੈਂ ਨਹੀਂ ਕਹਿੰਦਾ ਕਿ ਮੇਰੇ ਕਹਿਣ ਨਾਲ ਕਿਸੇ ਨੇ ਕੋ ਮਨਣਾ ਵਾ ਬਟ ਆਈ ਥਿੰਕ ਕਿ ਪਬਲਿਕ opinion ਵੀ ਹੋਣਾ ਚਾਹੀਦਾ ਵਾ ਕਿ ਫੁੱਲ ਫਲੇਜਡ ਲੜਾਈ ਨਾ ਹੋਵੇ ਠੀਕ ਹੈ ਤੁਸੀਂ ਇੱਕ ਦੂਜੇ ਤੇ ਪ੍ਰੈਸ਼ਰ ਬਿਲਡ ਕਰ ਰਿਆ ਵਾ ਅਲਟੀਮੇਟ ਜਿਹੜਾ ਵੀ ਸੋਲੂਸ਼ਨ ਘੜਨਾ ਉਹ ਡਾਇਲੌਗ ਦੇ ذریعے اور بیٹھ ਕੇ ਸਾਰੀ ਗੱਲ ਦਾ ਕੱਢਿਆ ਜਾ ਸਕੇ ਇੱਕ ਵਾਰ ਫਿਰ ਮੈਂ ਤੁਹਾਡੇ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਕਹਿ ਸਕਦਾ ਮੇਰੀਆਂ ਅਰਦਾਸਾਂ ਤੁਹਾਡੇ ਨਾਲ ਆ ਆਪਣੇ ਆਪ ਨੂੰ ਮਹਫੂਜ਼ ਰੱਖੋ ਆਪਣੇ ਬੱਚਾ ਨੂੰ ਔਰ ਜਿਹੜੀ ਵੀ ਕੋਈ ਲੇਟੈਸਟ ਜਾਣਕਾਰੀ ਆ ਰਹੀ ਹੈ ਉਹਨੂੰ ਜੋ ਇਨਸਟਰਕਸ਼ਨ ਨੇ ਉਹਨੂੰ ਫੋਲੋ ਕਰੀਏ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਅੱਜ ਦੇ ਇਸ ਹਾਲਾਤਾਂ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ